ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਰਾਤ ਤਾਂ ਹਨੇਰਾ ਹੀ ਹੋ ਗਿਆ ਤਾ, ਅੱਜ ਦੂਜਾ ਦਿਨ ਹੋ ਗਿਆ ਇਹੀ ਖੇਤ 'ਚ। ਬਾਕੀ ਇਹ ਨਾ ਮਸ਼ੀਨ ਦੀਆਂ ਸੈਟਿੰਗਾਂ, ਇੱਕ ਤਾਂ ਨਾ ਥੋੜੀ ਜਿਹੀ ਹੈ ਨਾ ਛੱਲੀ ਜਿਹੜੀ ਦਾਣਾ ਮੰਨ ਲਓ ਪਕਾਵੀਂ ਜੀ ਮੱਕੀ ਹੁੰਦੀ ਹੈ ਨਾ ਜਿਹੜੀ, ਉਹਦੇ ਵਿੱਚ ਦਾਣਾ ਜਿਹਾ ਕੇਰੀ ਜਾਂਦੀ ਥੱਲੇ ਨੂੰ, ਉਹਦਾ ਇੱਕ ਕੱਲ੍ਹ ਦੇ ਹੈ ਨਾ ਬਹੁਤ ਬਰੀਕੀ ਗੱਲ ਲੱਗੇ ਹੋਏ ਆ ਵੀ ਵਿਹਲੇ ਹੀ ਆ, ਹੁਣ ਕਿਹੜਾ ਕੰਮ ਆ ਨਾ ਹਜੇ ਅੱਗੇ। ਚਲੋ ਪੰਜ ਸੱਤ ਦਿਨਾਂ ਬਾਅਦ ਅਚਾਰ ਪਾਉਣਾ ਬੰਦੇ ਦਾ ਇੱਕ ਦਾ, ਉਹਦੇ ਕਰਕੇ ਵੀ ਆਰਾਮ ਗਲੇ ਲੱਗੇ ਹੋਏ ਆ। ਕੱਲ੍ਹ ਦੇ ਦੋ ਕਿੱਲਿਆਂ 'ਚ ਰਾਤ ਆਏ ਤੇ ਕੱਲ੍ਹ ਸਾਰੀ ਦਿਹਾੜੀ ਦਾ ਫਿਟਿੰਗ ਕਰਦੇ ਲੰਘ ਗਈ। ਰਾਤ ਸੱਤ ਕੁ ਵਜੇ ਆਏ ਤੇ ਮਸ਼ੀਨ ਦੇ ਲਵੇ ਇੱਥੇ, ਫਿਰ ਆ ਕੇ ਹਨਾ ਅਚਾਰ ਦਾ ਕੰਮ ਆ ਜਿਹੜਾ ਸਟਾਰਟ ਕਰਿਆ ਤਾਂ ਮੂਰਤ ਕਰਿਆ ਤਾਂ। ਬਾਕੀ ਮਹਾਰਾਜ ਦੀ ਕਿਰਪਾ ਗੱਲ ਵਧੀਆ ਹਨਾ, ਸਭ ਤੋਂ ਬੜੀ ਤਾਂ ਤੰਦਰੁਸਤੀ ਆ ਬਾਈ, ਮਸ਼ੀਨਰੀ ਦਾ ਕੀ ਆ ਨਾ, ਇਹ ਤਾਂ ਚੱਲਦੀ ਬ੍ਰੇਕ ਡਾਊਨ ਆ ਗਈ ਕੋਦੇ ਹਨਾ। ਬਾਕੀ ਤੁਹਾਨੂੰ ਪਤਾ ਵੀ ਇਹਦਾ ਬਾਈ ਜਗਾੜੂ ਕੰਮ ਆ, ਇਹਦਾ ਇਤਬਾਰ ਵੀ ਕੋਈ ਨਹੀਂ ਕਿੱਥੇ ਨਾ ਕੀ ਕਰ ਦੇਣਾ। ਬਾਕੀ ਇਹਦੀ ਬਹੁਤ ਨੀਚੋ ਗੱਲ ਹੁਣ ਤਸੱਲੀ ਗੱਲ ਪੂਰੀ ਇਹਦੀ A to Z ਐਨ ਆਪ ਹੁਣ ਇਨਕੁਆਰੀ ਲੱਗਿਆ ਹੋਇਆ ਕਰਨ ਵੀ ਛੱਲੀ ਆ ਜਿਹੜੀ ਨਾ ਥੱਲੇ ਕਾਹਤੇ ਸਿੱਟਦੀ ਆ, ਕਿਆ ਚੱਕਰ ਆ। ਬਸ ਅੱਜ ਸਵੇਰ ਦੇ ਇਹੀ ਚੱਕਰਾਂ 'ਚ ਫਿਰਦੇ ਆ। ਉਦੋਂ ਦਿਖਾਉਣਾ, ਨਾਲੇ ਮਨੀ ਵੀ ਆਪਣੇ ਕੋਲ ਆ ਗਿਆ ਹੁਣ। ਮਨੀ ਜਿਹੜਾ ਆਪਣੇ ਨਾਲ ਮਸ਼ੀਨ ਤੇ ਗਿਆ ਤਾਂ ਉਹ ਵੀ ਆਪਣਾ ਪਹੁੰਚ ਗਿਆ ਆਪਣੇ ਕੋਲ, ਹੁਣ ਮਸ਼ੀਨ ਟਰੈਕਟਰ ਵਾਲੀ ਉਹੀ ਚਲਾਊਗਾ। ਬਾਕੀ ਰਾਜੂ ਵੀ ਪਹੁੰਚ ਗਿਆ ਰਾਤ ਮਸ਼ੀਨ ਲੈ ਕੇ, ਤੁਹਾਨੂੰ ਮਸ਼ੀਨ ਵੀ ਦਿਖਾਵਾਂਗੇ ਅੱਜ ਆਪਣੇ ਵਾਲੀ ਹੈ ਨਾ। ਸ਼ਾਹਕੋਟੇ ਪਹੁੰਚ ਗਈ ਬਾਈ ਮਸ਼ੀਨ ਵੀ ਉੱਥੇ। ਚਲੋ ਮੈਂ ਕਿਹਾ ਵੀ ਇੱਥੇ ਦੇਖਦੇ ਹਾਂ, ਪਹਿਲਾਂ ਤਾਂ ਸਲਾਹ ਤੀ ਹੈ ਨਾ ਵੀ ਜਿਹਨੂੰ ਮੂੰਗੀ ਮਾਂਗੀ ਤੇ ਚਲਾਉਂਦੇ, ਪਰ ਫਿਰ ਇੱਥੇ ਆਪਣੇ ਵੀਰ ਲਾਗੇ ਲਾਉਣੇ ਆ ਨਾ ਆਪਣੇ ਸਬਸਕ੍ਰਾਈਬਰ ਆਪਣਾ ਅਮਰਦੀਪ ਅਮਰਜੀਤ ਬਾਈ ਇੱਧਰ ਤੋਂ ਪੰਜਾਬ ਪੁਲਿਸ 'ਚ ਆ ਉਹ ਬਾਈ ਆਪਣਾ ਨਾ ਭਰਾ ਮੇਰਾ ਬਾਈ, ਬੜਾ ਬਹੁਤ ਮੇਰਾ ਸਾਥ ਦਿੰਦਾ। ਬਾਕੀ ਅੰਕਲ ਉਹਨਾਂ ਦੇ ਵੀ ਹੈ ਨਾ ਵੀ ਕਟਰ ਲੈਂਦੇ ਆਪਾਂ ਮੱਕੀ ਵਾਲਾ, ਕੋਈ ਗੱਲ ਨਹੀਂ, ਜਿੱਥੇ ਸਾਡੀਆਂ ਦੋ ਚੱਲਣੀਆਂ ਹਨਾ, ਇੱਕ ਇਹ ਵੀ ਚੱਲੂਗੀ, ਸਾਡੀ ਉਹ ਹੈ ਕਿਹੜਾ ਕਿਸੇ ਹੋਰ ਦੀ ਆ। ਬਹੁਤ ਬਾਈ ਇਹ ਜਿਹੀ ਸੋਚ ਹੈ ਨਾ ਬਹੁਤ ਘੱਟ ਬੰਦਿਆਂ ਦੀ ਹੁੰਦੀਆਂ ਨੇ। ਅਗਲਾ ਕਹਿੰਦਾ ਨਾ ਆਪ ਦੀ ਮਸ਼ੀਨ ਲਿਆ ਨਾ ਸਾਡੀ ਹੁਣ ਕੀ ਕਰਨੀ ਆ, ਪਰ ਬਾਈ ਆਪਾਂ ਉਹ ਬੰਦੇ ਨਹੀਂ ਹੈਗੇ ਹਨਾ। ਮੈਂ ਆਪ ਦੀ ਖੜੀ ਕਰਕੇ ਜੇ ਮੈਨੂੰ ਐਮਰਜੈਂਸੀ ਕਿਤੇ ਪੈ ਵੀ ਜਾਵੇ, ਇਹਨਾਂ ਦੀ ਖੜਦੀਆਂ ਦਿਖਦੀਆਂ, ਮੈਂ ਆਪ ਦੀ ਖੜੀ ਕਰਕੇ ਇਹਨਾਂ ਵਾਲੀ ਚਲਾਉਂਗਾ। ਮੈਂ ਨਹੀਂ ਹੋਊਗਾ ਮੈਂ ਆਪ ਦੀ ਲਈ ਫਿਰੂੰਗਾ, ਇਹਨਾਂ ਨੇ ਖੜਾ ਦੂੰਗਾ ਨਾ। ਇਹ ਤਾਂ ਬਾਈ ਭੁਲੇਖਾ ਨਾ, ਕਈ ਵੀਰਾਂ ਦੇ ਕਮੈਂਟ ਵੀ ਆਏ ਤੇ ਪਿਛਲੀ ਵੀਡੀਓ ਵੀ ਕਰਤਾਰ ਏਸੀ ਵਾਲੀ ਛੱਡਤੀ, ਐ ਨਹੀਂ ਵੀਰੇ ਛੱਡਦਾ, ਜਿੱਥੇ ਹੱਥ ਮਿਲਾ ਲਿਆ ਨਾ ਇਹ ਨਿੰਦਰ ਆ ਇਹ ਹਨਾ। ਚਲੋ ਬਾਕੀ ਦਿਖਾਉਂਦੇ ਤੁਹਾਨੂੰ ਹੁਣ, ਨਾਲੇ ਦਿਖਾਉਣਾ ਤੁਹਾਨੂੰ ਵੀ ਇਲਾਜ ਜਿਹੜਾ ਹਨਾ ਕੀ ਸਿਸਟਮ ਕਰਿਆ ਇਹਦਾ। ਅੱਜ ਦੋ ਤਿੰਨ ਪ੍ਰੋਜੈਕਟ ਲਾਏ ਇਹ ਚ ਨਵੇਂ। ਬਾਕੀ ਗਰਮੀ ਬਹੁਤ ਆ ਬਾਈ, ਗਰਮੀ ਸਰਾ ਕਰਾਇਆ ਪਿਆ, ਕਹਿੰਦਾ ਅੱਜ ਪੰਤਾਲੀ ਦਾ ਟੈਂਪਰੇਚਰ ਅੱਜ ਫੇਰ ਆ। ਚਲੋ ਅੱਜ ਤਾਂ ਮਾੜੀ ਮੋਟੀ ਹਵਾ ਚੱਲਦੀ ਆ, ਉਹਦੇ ਕਰਕੇ ਬਚਾਓ ਆ, ਨਹੀਂ ਤਾਂ ਬਹੁਤਾ ਜ਼ਿਆਦਾ ਬੁਰਾ ਹਾਲ ਹੁੰਦਾ ਗਰਮੀ ਦੇ ਵਿੱਚ। ਆਹ ਦੇਖੋ ਇੱਧਰ ਮੱਕੀ ਵੱਢਦੀ ਦੀ ਆਪਣੀ ਮਸ਼ੀਨ ਆ ਨਾ, ਆਹ ਟੋਕਾ ਕਰਕੇ ਗਈ ਆ, ਆਹ ਦਾਣੇ ਸਿੱਟੀ ਜਾਂਦੀ ਸੀ ਬਸ ਇਹ। ਜਿਵੇਂ ਆਹ ਦੇਖੋ ਆਹ ਲਾਈਨ ਜੀ ਸਿੱਟਤੀ ਨਾ, ਦੇਖ ਇਹ ਐਂ, ਇਹ ਵੀ ਜਿਹੜੀ ਪੱਕੀ ਜ਼ਿਆਦਾ ਮੱਕੀ ਆ ਉਹਦੇ ਵਿੱਚ ਸਿੱਟਦੀ ਆ, ਊਂ ਹਰੀ ਜਿਹੀ ਨਹੀਂ ਸਿੱਟਦੀ। ਜਿਵੇਂ ਆ ਆਹ ਇਹ ਇਹ 'ਚ ਨਹੀਂ ਸਿੱਟਣਾ, ਜਿਹੜਾ ਪੀਲਾ ਪੜਦਾ ਹੋ ਗਿਆ ਨਾ, ਇਹ ਛੱਲੀ ਟੁੱਟਦੀ ਆ ਵਿਚਾਲੇ ਦੇ, ਪਤਾ ਨਹੀਂ ਕੀ ਚੱਕਰ ਆ, ਗੱਭੇ ਤੇ ਤੋੜ ਦਿੰਦੀ ਆ ਇਹਨੂੰ, ਇਹ ਪਤਾ ਨਹੀਂ ਕੀ ਸਿਸਟਮ ਆ ਹਨਾ। ਚਲੋ ਬਾਕੀ ਥੋੜਾ ਜਿਹਾ ਅਚਾਰ ਵਾਲਾ ਸਿਸਟਮ ਕਹਿ ਤਾਂ ਰਹੀ ਵੀ ਹੋ ਤਾਂ ਥੋੜਾ ਲੇਟ ਹੀ ਗਿਆ ਮੱਕੀ ਥੋੜੀ ਜਿਹੀ, ਦੋ ਚਾਰ ਦਿਨ ਪਹਿਲਾਂ ਅਚਾਰ ਪੈਂਦਾ ਤਾਂ। ਬਾਕੀ ਆਪਣਾ ਹਨਾ ਟਰੈਕਟਰ ਕੰਪਨੀ 'ਚ ਤਾਂ ਹਜੇ ਉੱਥੇ ਦੋ ਤਿੰਨ ਦਿਨ ਫਿਰ ਉਧਰ ਮਸ਼ੀਨ ਚੱਲ ਜੇ ਰਹੇ ਲਿਆਉਣ 'ਚ, ਉਹਦੇ ਕਰਕੇ ਫਿਰ ਹਨਾ ਸਿਸਟਮ ਥੋੜਾ ਜਿਹਾ ਲੇਟ ਹੋ ਗਿਆ ਬਾਈ ਦਾ, ਹਰਪ੍ਰੀਤ ਦਾ। ਨਹੀਂ ਤਾਂ ਇਹਨੇ ਤਾਂ ਵਿਚਾਰੇ ਨੇ ਬਹੁਤ ਦਿਨ ਦਾ ਪਹਿਲਾਂ ਦਾ ਫੋਨ ਲਾਉਂਦਾ ਇਹ ਵੀ ਬਾਈ ਆਪਾਂ ਪਾ ਲਈਏ ਅਚਾਰ ਪਾ ਲਈਏ। ਬਾਕੀ ਮੱਕੀ ਬਾਈ ਸੋਹਣੀ ਆ ਹਨਾ, ਮੱਕੀ ਹਾਈਟ ਜਾਂ ਹੋਰ ਬਾਕੀ ਹਰਪ੍ਰੀਤ ਬਾਈ ਕਾ ਕਰਦੇ ਆ ਗੱਲ, ਕਿਹੜਾ ਬੀਜ ਆ ਨਾ। ਆਹ ਇੰਨੀ ਕੁ ਜਗ੍ਹਾ ਵੱਢੀ ਆ ਖਲਦਿਆਂ ਨੇ। ਬਾਕੀ ਉੱਪਰ ਨੂੰ ਗੇੜਾ ਲਾਇਆ। ਚਲੋ ਉਹ ਖੜਾ ਝੋਟਾ। ਮਨੀ ਆ ਜਾ ਉਰੇ ਸ਼ਾਮਾਂ ਚ ਨੂੰ, ਆ ਜਾ ਉਰੇ ਨੂੰ। ਇਹ ਵੀ ਆ ਗਿਆ ਯਾਰ, ਦਿਲ ਨਹੀਂ ਲੱਗਿਆ ਹੈਗਾ ਜਿੱਦਣ ਤੋਂ ਉਰੇ ਆਇਆ ਤਾਂ ਫੋਨ ਤੇ ਫੋਨ, ਬਾਈ ਕਿੱਦਾਂ ਉਸਤਾਦ ਕਿੱਦਾਂ? ਮੈਂ ਕਿਹਾ ਵੀ ਉਸਤਾਦ ਤਾਂ ਠੀਕ ਆ, ਤੂੰ ਨਹੀਂ ਪਾ ਠੀਕ ਆ। ਹਾਂ ਹੁਣ ਠੀਕ ਆ?
ਹਾਂਜੀ ਹਾਂਜੀ।
ਹੈਂ ਹੁਣ ਤਾਂ ਨੀ ਲੱਗਦੀ ਕੰਪਲੀਟ?
ਹੁਣ ਤਾਂ ਕਲੱਚ ਦੇਣ ਦੀ ਵੀ ਨਹੀਂ ਲੋੜ ਪਈ, ਹੁਣ ਤਾਂ ਕਲੱਚ ਦੇਣ ਦੀ ਵੀ ਨਹੀਂ ਲੋੜ ਪਈ, ਵਧੀਆ ਚੱਲੀ ਜਾਂਦੀ ਜੀ।
ਹੈਂ ਠੀਕ ਹੈ ਨਾ? ਠੀਕ ਆ। ਨਹੀਂ ਕਰਦੇ ਆ ਨਾ ਛੱਲੀ ਦਾ ਵੀ ਲਾਉਂਦੇ ਆ ਜੁਗਾੜ, ਜਿਹੜਾ ਦਾਣੇ ਸਿੱਟਦੀ ਆ ਨਾ ਆਹ, ਇਹਨੂੰ ਲਾਉਂਦੇ ਆ ਥੱਲੇ ਰੋਕ ਜੀ ਨਾ ਕੋਈ ਦੇਖ ਕੇ ਪੁਰਜਾ ਜਾ ਪੱਤੀ ਲਾਉਣੀ ਬਣੇ ਥੋੜੀ ਜਿਹੀ ਇਹਦੇ।
ਹਾਂਜੀ। ਛੱਤ।
ਇਹ ਘਰਾਂ ਜਾਇਦੇ ਨਾ ਅੱਜ, ਖੋਲੋ ਇਹਨੂੰ, ਚੱਕੋ ਇਹਦਾ ਟੱਪ ਚੱਕ ਕੇ ਵੈਲਡਿੰਗ ਲਾ ਕੇ ਨਾ ਸੈੱਟ
ਹਾਂਜੀ ਹਾਂਜੀ। ਭਾਈ ਨੂੰ ਕਹਿੰਦੇ ਵੀ ਕੱਲ ਦਾ ਦਿਨ ਇੱਕ ਵਾਰੀ ਇੱਥੇ ਲਾ ਦਿੰਦੇ ਆ, ਨਾਲੇ ਇਹਦੀ ਐਕਸੈਸਰੀ ਜਿਹੜੀ ਰਹਿੰਦੀ ਸਾਰੀ ਲਾ
ਲਾ ਦੇ, ਲਾ ਦੇ। ਟੋਕਰੀ ਵੀ ਲਾਉਣੀ ਆ ਹਜੇ ਤੇ।
ਹਾਂਜੀ ਹਾਂਜੀ।
ਮੈਂ ਮੈਂ ਉਧਰ ਮਸ਼ੀਨ ਦੇ ਦੁਆਲੇ ਹੋਵਾਂ ਯਾਰ, ਉਹ ਮਸ਼ੀਨਾਂ ਵੀ ਐਵੇਂ ਕੋਈ ਮੱਕੀ ਆ, ਉਹ ਕਾਲੇ ਨੇ ਉਧਰ, ਤੈਨੂੰ ਪਤਾ ਇੱਕੋ ਲੱਤ ਕਾਲ ਪਾਣੀ ਵੀ ਵੱਡੋ ਮੇਰੇ।
ਉਹਨੇ ਕਹਿਣਾ ਹੁਣੇ ਵੱਢੋ, ਉਹਨੇ ਤਾਂ ਕਹਿਣਾ ਅੱਜ ਦੀ ਅੱਜ ਹੀ ਵੱਢੋ।
ਹੈਂ ਗਰਮ ਤਾਂ ਨਹੀਂ ਹੁੰਦਾ ਟਰੈਕਟਰ ਬਿਲਕੁਲ ਵੀ?
ਨਹੀਂ, ਨਾਰਮਲ ਜਿੰਨੀ ਗਰਮੀ ਨਾਰਮਲ ਟੈਂਪਰੇਚਰ ਤੇ ਰਹਿਣਾ ਰਹਿਣਾ ਉਹਨੇ।
ਉਹ ਤਾਂ ਚੱਲ ਚੁਤਾਲੀ ਪੰਤਾਲੀ ਦਾ ਟੈਂਪਰੇਚਰ ਸਮਾਨ ਦਾ ਹੀ ਆ, ਕੁਦਰਤ ਹੀ ਆ।
ਅੜਤਾਲੀ ਤੱਕ ਦਾ, ਅੜਤਾਲੀ ਆ ਆਪਣੇ ਏਰੀਆ ਦਾ।
ਅੱਜ
ਕੱਲ੍ਹ ਵੀ ਅੜਤਾਲੀ ਸੀਗਾ, ਅੜਤਾਲੀ ਦਾ।
ਅੱਜ ਅੜਤਾਲੀ ਆ, ਅੱਜ ਤਾਂ ਹਵਾ ਚੱਲਦੀ ਆ ਤਾਂ ਨਹੀਂ ਪਤਾ ਲੱਗਦਾ ਨਾ। ਕੱਲ ਤਾਂ ਬਾਈ ਅਸੀਂ ਮਰ ਗਏ,
ਹੁਣ ਹਵਾ ਚੱਲੀ ਆ ਦੁਪਹਿਰ ਜੇ ਜਦੋਂ ਤੁਸੀਂ ਸਮਾਨ ਲੈਣ ਗਿਆ ਸੀ ਉਦੋਂ ਤਾਂ ਹਵਾ ਵੀ ਨਹੀਂ ਚੱਲਦੀ ਸੀ।
ਕੱਲ ਤਾਂ ਮਰ ਗਏ ਸੀ ਬਾਈ। ਪਹਿਲਾ ਗੇੜਾ ਲਾਇਆ ਨਾ ਜਦ ਇਹਦੇ ਵਿੱਚ ਨੂੰ ਬੱਲਾ ਬੱਲਾ, ਉੱਥੇ ਜਾ ਕੇ ਬਾਈ ਮਸ਼ੀਨ ਖੜਾਈ, ਟਰਾਲੀ ਨੂੰ ਟੋਚਨ ਦੂਰਾ ਕਰਿਆ। ਐ ਹੋਵੇ ਵੀ ਹੁਣ ਮਨਾ ਅਟੈਕ ਹੋ ਗਿਆ, ਹੁਣ ਹੋ ਗਿਆ।
ਬਹੁਤ ਔਖਾ ਜੀ, ਬਹੁਤ ਔਖਾ।
ਹੈਂ
ਗਰਮੀਆਂ ਦੀ ਹੈ ਹੀ ਬਹੁਤ। ਉਹ ਪਿਛਲੀ ਵਾਰੀ ਇੰਨੀ ਗਰਮੀ ਵਿੱਚ ਜਦੋਂ ਬਾਲਾਘਾਟ ਚਲਾਈ ਸੀ ਮਸ਼ੀਨ, ਉੱਥੇ ਇੰਨੀ ਗਰਮੀ, ਉਦੋਂ ਅੜਤਾਲੀ ਸੀ ਆ ਉੱਥੇ ਸੀ ਉਦੋਂ, ਹੁਣ ਇੱਥੇ ਇੰਨੀ ਹੋ ਗਈ।
ਗਰਮੀ ਬਹੁਤ ਆ। ਹਾਂ ਪਿਛਲੇ ਸਾਲ ਗਰਮੀ 'ਚ ਬਾਲਾ ਘਾਟ ਚੱਲਦੀ ਐ, ਇੰਨੀ ਗਰਮੀ ਉੱਥੇ ਦੀ ਜ਼ਿਆਦਾ ਨਾ। ਹਾਂ ਆਪਾਂ ਕਿੰਨੀ ਤਰੀਕ ਨੂੰ ਆਏ ਤੇ? ਇੱਕ ਤਰੀਕ ਨੂੰ ਆਏ ਤੇ?
ਆਪਾਂ ਇੱਕ ਨੂੰ ਆਏ ਸੀਗੇ।
ਹਾਂ ਇੱਕ ਨੂੰ,
ਹਾਂਜੀ, ਆਪਾਂ ਆਣ ਕੇ ਫਿਰ ਮੱਕੀ ਤੇ ਚਲਾਈ ਸੀ ਮਸ਼ੀਨ,
ਹਾਂ ਆਹੀ ਆ ਇੱਕ ਤਰੀਕ ਨੂੰ ਆਏ ਤੇ।
ਆਪਾਂ ਸਿੱਧਾ ਹੀ ਆਏ ਸੀ ਇੱਥੇ।
ਕਿ ਝੋਨੇ ਤੇ ਚਲਾਈ ਤੀ ਇਹ, ਝੋਨੇ ਤੇ ਛੱਤੀਸਗੜ੍ਹ ਤੇ ਜਾਂ ਚਲਾਈ ਤੀ, ਛੱਤੀਸਗੜ੍ਹ ਤੇ ਆਏ ਤੇ ਜਦ।
ਹਾਂਜੀ, ਝੋਨੇ ਦੇ ਤਾਂ ਛੱਤੀਗੜ੍ਹ ਤੇ ਮੱਕੀ ਤੇ ਇੱਥੇ ਆਪਾਂ ਆਏ ਸੀਗੇ।
ਹਾਂ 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 ਚੱਲ ਆ ਗਿਆ ਟਰੈਕਟਰ, ਚੱਲ। ਸਾਡਾ ਬਾਈ ਜੱਗੂ, ਇਹ ਵੀ ਸਾਡੇ ਕੋਲ ਕਰ ਗਿਆ ਵਾਪਸੀ ਨਿਊ ਹਾਲੈਂਡ ਤੇ। ਇਹ ਵੀ ਬਾਈ ਪੱਕੇ ਬੰਦੇ ਆ ਆਪਣੇ ਹਨਾ, ਜਿੱਥੇ ਅੱਧੀ ਰਾਤ ਨੂੰ ਵੀ ਹਾਕ ਮਾਰ ਲਈਏ ਨਾ ਇਹਨਾਂ ਨੂੰ ਤਾਂ ਅੱਧੀ ਰਾਤ ਨੂੰ ਵੀ ਆਪਣੇ ਨਾਲ ਖੜ ਜਾਂਦੇ ਆ ਵਿਚਾਰੇ ਆ ਕੇ ਹਨਾ। ਬਾਕੀ ਉਧਰ ਹਰਪ੍ਰੀਤ ਬਾਈ ਵਾਲਾ ਖੜਾ ਮੈਸੀ, ਇਹਦਾ ਬਾਈ ਸਟਾਰਟ ਖੜੇ ਦਾ ਪਤਾ ਹੀ ਨਹੀਂ ਲੱਗਦਾ ਜਮੀ ਵੀ ਟਰੈਕਟਰ ਸਟਾਰਟ ਖੜਾ ਜਾਂ ਕਿੱਦਾਂ। ਹੁਣ ਗੇੜਾ ਉਧਰ ਨੂੰ ਲਾਉਣਗੇ ਪਤੰਦਰ, ਚਲੋ ਦਿਖਾਉਣਾ ਤੁਹਾਨੂੰ ਉਧਰ ਦੇ ਵੀ। ਲਾਤਾ ਲੀਵਰ, ਜੱਗੂ ਬਾਈ ਰੈਡੀ ਆ। ਟਰੈਕਟਰ ਦਾ ਬਾਈ ਐਂ ਦੇਖ ਲਓ ਜਾਨ ਕੱਢ ਦਿੰਦਾ, ਬੈੱਡ ਸਿੱਧੇ ਕਰਨੇ ਆ ਨਾ। ਕਈ ਹੁਣ ਵੀਰ ਕਹਿਣਗੇ ਬਾਈ ਬਾਹਰ ਚਲਾਉਂਦੇ ਆ, ਇਹ ਥੋੜਾ ਜਿਹਾ ਨਾ ਪਹਿਲੇ ਜਿਹੜੇ ਸਿਰੇ ਲੱਗੇ ਹੋਏ ਆ ਉਹ ਸਿਰੇ ਸਿੱਧੇ ਕਰਕੇ ਫਿਰ ਐਸ ਲੋਟੇ ਦੀਆਂ ਲਾਈਨਾਂ ਲੰਬੀਆਂ, ਉਧਰ ਨੂੰ ਫਿਰ ਟਰੈਕਟਰ ਬਾਹਰ ਚੱਲੂਗਾ। ਪਹਿਲਾਂ ਇੱਧਰ ਨੂੰ ਸਿੱਧਾ ਕਰਕੇ ਆ ਨਾ।
ਲਓ ਜੀ ਬਾਈ, ਇਹ ਮਸ਼ੀਨ ਤਾਂ ਬੜੀ ਚੱਲਦੀ ਆ ਨਾ। ਇਹਦੇ ਬਾਅਦ ਆਪਾਂ ਛੋਟੀ ਜਿਹੜੀ ਸਿੰਗਲ ਸਾਈਡ ਵਾਲੀ ਸੀ, ਉਹ ਵੀ ਅੱਜ ਲਿਆਂਦੀ ਚੈੱਕ ਕਰਨ ਵਾਸਤੇ ਹਨਾ, ਵੀ ਵਿਹਲੇ ਵਿਹਲੇ ਦੋਨੇ ਮਸ਼ੀਨਾਂ ਦੇ ਵਿੱਚ ਜੇ ਕੋਈ ਕੰਪਲੇਂਟ ਮਾੜੀ ਮੋਟੀ ਦਿੱਕਤ ਵਿੱਕਤ ਰਹੂਗੀ ਹਨਾ, ਤਾਂ ਵੀ ਹੁਣ ਵਾਲੇ ਟਾਈਮ ਹੈਗਾ ਬਾਈ ਸੈੱਟ ਕਰ ਲਾਂਗੇ ਨਾ। ਦੋਨੇ ਬਾਬੇ ਦਾ ਨਾਮ ਲੈ ਕੇ ਅੱਜ ਤਾਂ ਦੋਨੇ ਮੈਂ ਆਪਣੇ ਮਸ਼ੀਨਾਂ ਚਲਾਤੀਆਂ। ਆਹ ਵੱਡੀ ਚੱਲਦੀ ਆ ਚਾਰ ਰੋ ਵਾਲੀ ਹੈ ਨਾ, ਉਹ ਛੋਟੀ ਚੱਲਦੀ ਆ ਸਿੰਗਲ ਰੋ ਵਾਲੀ, ਉਹ ਲਾਈ ਹੋਈ ਆ ਪਿੱਛੇ। ਮੈਂ ਕਿਹਾ ਵਿਹਲੇ ਵਿਹਲੇ ਆ ਨਾ, ਦੋਨੇ ਚੈੱਕ ਹੋ ਜਾਣਗੀਆਂ ਅੱਜ। ਬਾਕੀ ਵਧੀਆ ਚੱਲਦੀਆਂ ਬਾਬੇ ਦੀ ਕਿਰਪਾ ਨਾਲ। ਚਲੋ ਸੈਟਿੰਗ ਬਾਈ ਥੋੜੀ ਥੋੜੀ ਆ ਨਾ, ਥੋੜੀ ਦਿੱਕਤ ਆਈ ਆ, ਕੱਲ ਦੇ ਲੱਗੇ ਹੋਏ ਦੋ ਕਿੱਲਿਆਂ ਨੂੰ, ਪਰ ਕਹਿੰਦੇ ਦੁੱਖ ਕੱਟ ਕੇ ਸੌਖਾ ਨਾ ਜ਼ਰੂਰ ਮਿਲਦਾ। ਪਰ ਮਿਹਨਤ ਕਰੀ ਕੱਲ ਦਾ ਹੀ ਬਾਈ ਲੱਗੇ ਹੋਏ ਆ ਧੁੱਪਾਂ ਚੁੱਕਣੇ ਗਰਮੀ ਦੇ ਵਿੱਚ, ਪਰ ਅੱਜ ਜਿਹੜਾ ਮਿਹਨਤ ਦਾ ਫਲ ਆ ਨਾ ਮਿਲੇ ਗਿਆ। ਦੋਨੇ ਮਸ਼ੀਨਾਂ ਆਪਣੀਆਂ ਐਨ ਵਧੀਆ ਟੌਪ ਤੇ ਕਹਿ ਦਈਏ, ਚਾਰ ਰੋ ਲਈ ਜਾਂਦੀ ਆ ਮਸ਼ੀਨ, ਕਰਤਾਰ ਟਰੈਕਟਰ ਆ ਨਾ, ਚਾਰ ਰੋਆਂ ਤੇ ਇਹ ਚੱਲਦੀ ਆ, ਚਾਰ ਦੋ ਬੈੱਡ ਕਵਰ ਕਰਦੀ ਆ ਬਾਈ ਇਹ। ਮੱਕੀ ਬਾਈ ਤਕੜੀ ਹੋਣ ਕਰਕੇ ਨਾ ਥੋੜਾ ਜਿਹਾ ਤੋਰਾ ਪਹਿਲੇ ਲੋ 'ਚ ਤੁਰਦਾ, ਨਹੀਂ ਤਾਂ ਮਾੜੀ ਮੱਕੀ ਹੁੰਦੀ ਜਦੋਂ ਉਹਦਾ ਦੂਆ ਤੀਆ ਲੋ ਵੀ ਲੈ ਲੈਂਦਾ। ਮੈਂ ਜੇ ਹੁਣ ਇੱਥੇ ਪਹਿਲਾ ਲੋ ਲੈਂਦਾ, ਉਧਰ ਮਗਰ ਦੂਈ ਆਉਂਦੀ ਆ ਸਿੰਗਲ ਸਿਆੜ। ਆ ਮਹਾਰਾਜ ਇੱਕ ਨੇ ਕੰਮ ਚਲਾ ਕੇ ਰੱਖੇ। ਇੱਧਰ ਚੱਲਦੀ ਆ ਦੋ ਦੂਈ ਕਰਤਾਰ ਝੋਟੇ ਵਾਲੀ। ਹੁਣ ਬਸ ਪੱਲੀਆਂ ਪੁੱਲੀਆਂ ਵੀ ਲਾਵਾਂਗੇ ਟਰਾਲੀਆਂ ਨੂੰ ਨਾ। ਹੁਣ ਚਲੋ ਮਸ਼ੀਨਾਂ ਦੀ ਤਸੱਲੀ ਹੋ ਗਈ, ਹੁਣ ਗਾਂ ਵਾਲੀ ਕਾਰਵਾਈ ਤੇ ਟੋਕਰੀ ਰਹਿੰਦੀ ਆ ਅਜੇ। ਅਜੇ ਤਾਂ ਬਹੁਤ ਸਮਾਨ ਰਹਿੰਦਾ ਤੇ ਲਾਉਣ ਤੇ ਟਰੈਕਟਰ ਤੇ। ਇੱਧਰ ਆਹ ਲਈ ਆਉਂਦਾ ਜੱਟ ਰਾਜੂ ਆਪਣਾ, ਰਾਜੂ ਬਾਈ ਟਰਾਲੀ ਤੇ ਟਰੈਕਟਰ ਤੇ ਬੈਠਾ, ਉਧਰ ਕਾਲਾ ਬਾਈ ਲੱਗਿਆ ਹੋਇਆ ਟੋਕਾ ਕਰਨ।
ਹੁਣ ਦੋਨੇ ਇਕੱਠੀਆਂ ਹੋ ਗਈਆਂ ਆਪਸ ਵਿੱਚ, ਉੱਪਰ ਚੜ ਗਿਆ ਆ ਕੇ, ਕਿ ਉਹ ਚਾਰ ਰੌਲ ਜਾਂਦਾ ਭਾਈ, ਹੌਲੀ ਚੱਲਦਾ ਹਨਾ। ਇਹ ਇਹਨੇ ਸਿੰਗਲ ਲਿਜਾਣਾ ਹੈ, ਥੋੜਾ ਜਿਹਾ ਹਿਸਾਬ ਨਾਲ ਚੱਲਦਾ, ਤੇਜ਼ ਚੱਲਦਾ ਥੋੜਾ ਜਿਹਾ, ਉਹਦੇ ਕਰਕੇ ਇਕੱਠੇ ਹੀ ਹੋ ਗਏ ਦੋਵੇਂ। ਲਓ ਜੀ ਬਾਈ, ਘਰੇ ਪਹੁੰਚ ਗਏ। ਮਸ਼ੀਨ ਦਾ ਤਾਂ ਅੱਜ ਮੌਸਮ ਥੋੜਾ ਖਰਾਬ ਹੋ ਗਿਆ, ਮੀਂਹ ਬਾਰਿਸ਼ ਹੋਣ ਲੱਗ ਗਈ ਅੱਜ, ਤਾਂ ਕਰਕੇ ਹੈ ਨਾ ਟਾਈਮ ਜੀ ਨਾਲੇ ਆ ਗਏ ਤੇ ਸਾਢੇ ਦਸ ਗਿਆਰਾਂ ਦਾ ਟਾਈਮ ਹੋ ਗਿਆ ਰਾਤ ਦੇ। ਬਾਕੀ ਰਾਜੂ ਤਾਂ ਇੱਧਰ ਪੈ ਗਿਆ। ਹਾਂ ਰਾਜੂ, ਸੌਂ ਗਿਆ?
ਹਾਂਜੀ। ਹਾਂ, ਫਿਲਮ ਜੀ ਦੇਖਦਾ ਜੀ।
ਹਾਂ, ਆਹ ਲਾਈਟਾਂ ਜਿਹੀਆਂ ਨਹੀਂ ਮਾਰਦਾ ਕੰਨ 'ਚ?
ਜਿਹੜੀ ਉਹ ਹੈੱਡਫੋਨ ਲਾਏ।
ਆਏ ਤੇਰੇ, ਰਾਤ ਨੀਂਦ ਵਧੀਆ ਆ ਗਈ ਤੀ?
ਹਾਂਜੀ ਹਾਂ।
ਹੈਂ?
ਰਾਤ ਤਾਂ ਪਤਾ ਵੀ ਨਹੀਂ ਲੱਗਿਆ।
ਹਾਂ।
ਕੂਲਰ ਚੱਲਦਾ ਸੀ, ਹਵਾ।
ਆ ਇੱਧਰ ਨੂੰ ਬਾਛੜ ਆਈ ਤਾਂ ਇੱਧਰਲੇ ਮੰਜੇ ਪਰ ਆ ਜੀ।
ਨਾ ਨਾ, ਕੋਈ ਨਹੀਂ, ਬਸ ਇੰਨਾ ਕੁ ਹੀ।
ਐਂ ਤਾਂ ਆਉਂਦੀ ਨਹੀਂ, ਬਸ ਮੀਂਹ ਤਾਂ ਹਟ ਗਿਆ, ਮੈਂ ਜਿਹੜਾ ਆਉਣਾ ਤਾਂ ਆ ਲਿਆ।
ਇਹਦਾ ਉੱਦਾਂ ਹੀ ਸੀ।
ਹੂੰ ਬਾਕੀ ਮੌਸਮ ਹੋ ਗਿਆ ਖਰਾਬ, ਉਹਦੇ ਕਰਕੇ ਹੈ ਨਾ ਅੰਦਰੇ ਪੈਣਾ ਪੈ ਗਿਆ ਅੱਜ ਬਰਾਂਡੇ ਥੱਲੇ, ਨਹੀਂ ਤਾਂ ਇੱਦਾਂ ਉੱਥੇ ਵਿਹੜੇ 'ਚ ਪੈਂਦੇ ਆ ਨਜ਼ਾਰੇ ਗਏ ਉੱਥੇ, ਉਹ ਵਿਹੜੇ 'ਤੇ ਗੱਡੀ ਦੇ ਕੋਲੇ ਕੂਲਰ ਲਾ ਲੈਂਦੇ ਆ ਪਿਆ। ਅੱਜ ਤਾਂ ਲਾਈਟ ਵੀ ਭੱਜੀ ਹੋਈ ਆ, ਮੌਸਮ ਵੀ ਖਰਾਬ ਆ, ਹਵਾ ਚੱਲਦੀ ਆ ਬਹੁਤ, ਤੂਫਾਨ ਹਨੇਰੀ ਪੂਰੀ ਚੱਲਦੀ ਆ ਇਸ ਟਾਈਮ। ਉਹ ਦੇਖੋ ਦਰਖਤ ਕਿਵੇਂ ਹਿਲਦੇ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਸ਼ੁਕਰੀਆ ਜੀ ਸਾਰਿਆਂ ਦਾ, ਬਹੁਤ ਧੰਨਵਾਦ।